ਸੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਇਹਨੇ ਸੂਣਾ ਗਾ, ਤਕਰੀਬਨ ਦੋ ਚਾਰ ਕੁ ਦਿਨ ਲਿਜਾ ਸਕਦੀ ਹੈ ਤੇ ਵੈਸੇ ਸੂਣ ਦੀਆਂ ਤਿਆਰੀਆਂ ਦੇ ਵਿੱਚ ਹੀ ਹੈ। ਤੇ ਬਾਕੀ ਅਡਰ ਦੀ ਤਿਆਰੀ ਬਹੁਤ ਚੰਗੀ ਹੈਗੀ ਤੇ ਕੱਦ ਕਾਠ ਵੀ ਚੰਗਾ ਗਾ, ਚੰਗੀ ਸੰਭੀ ਵਾਲੀ ਆ, ਸਿੰਗਾਂ ਦੀ ਕੁੰਡੀ ਆ, ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ ਤੇ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਆ। ਤੇ ਆਪ ਹੈਗੀ ਆ ਇਹ ਸਰਕਾਰੀ ਸੀਮਨ ਦੀ, ਜਿਹੜਾ ਅੱਗੇ ਸੀਮਨ ਲੱਗਿਆ ਉਹ ਵੀ ਚੰਗਾ ਲੱਗਿਆ ਵਾ। ਰੇਟ ਇਹਦਾ ਫੋਨ ਤੇ ਹੋਊਗਾ ਤੇ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ। ਤੇ ਬਾਕੀ ਜੋ ਬਣਦੀ ਡਿਟੇਲ ਆ, ਉਹ ਸਾਰੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੇ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਮੱਝ ਚੰਗੀ ਆ, ਦੂਜੇ ਸੂਏ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਹੋਇਆ ਤੇ ਤੀਜੇ ਸੂਏ ਵੀ ਚੰਗੀ ਉਮੀਦ ਆ ਗਈ। ਤੇ ਬਾਕੀ ਆਪਦੀ ਫੁੱਲ ਤਸੱਲੀ ਤੁਸੀਂ ਕਰਕੇ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਗੁਰਮੇਲ ਸਿੰਘ ਜੀ।
ਠੀਕ ਹੈ ਜੀ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਹੈਗੀ?
ਇਹ ਮੱਝ ਘਰ ਦੀ ਹੈ ਜੀ।
ਠੀਕ ਹੈ, ਪਹਿਲਾਂ ਵਾਲੇ ਸੂਇਆਂ ਦੇ ਵਿੱਚ ਆਪਣੇ ਕੋਲ ਹੀ ਸੀਗੀ?
ਹਾਂ ਭਾਈ, ਆਪਣੇ ਘਰ ਹੀ ਕੱਟ ਘਰ ਦੀ ਕੱਟੀ ਹੈ ਜੀ।
ਠੀਕ ਹੈ ਜੀ, ਘਰ ਦੀ ਜੰਪ ਵਾਲਾ ਮਤਲਬ ਆ।
ਹਾਂ ਜੀ, ਘਰ ਦੀ ਜੰਪ ਵਾਲੀ ਕੱਟੀ ਹੈ।
ਠੀਕ ਹੈ ਜੀ। ਤੇ ਇਹਦਾ ਕੋਈ ਪਤਾ ਆਪਦਾ ਵੀ ਇਹ ਵੀ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ ਦੀ ਹੈ ਜੀ।
ਸਰਕਾਰੀ ਸੀਮਨ ਦੀ ਹੈਗੀ।
ਆਪ ਤਾਂ ਇਹ ਸਰਕਾਰੀ ਦੀ ਹੈ ਜੀ।
ਠੀਕ ਹੈ ਜੀ। ਤੇ ਜਿਹੜਾ ਇਹਦੇ ਲੱਗਿਆ ਵਾ?
ਇਹ ਐਮ ਉਨੱਤੀ ਦਾ ਕਹਿੰਦੇ ਡਾਕਟਰ।
ਐਮ ਉਨੱਤੀ ਦਾ ਕਹਿੰਦੇ ਆ ਵੀ ਐਮ ਉਨੱਤੀ ਦਾ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸ ਵਾਰ ਕਿਹੜਾ ਸੂਆ ਸੂਣਾ ਨੇ?
ਇਹ ਤੀਸਰਾ ਸੂਆ ਸੂ ਜੀ।
ਤੀਸਰਾ ਸੂਆ ਸੂਣਾ ਇਹਨੇ ਇਸ ਵਾਰ।
ਸੂ ਹੀ, ਹਾਂ ਜੀ, ਤੀਜਾ ਸੂਆ ਸੂ।
ਠੀਕ ਆ। ਤੇ ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਇਹ ਹੋ ਸਕਦਾ ਦਿਨ ਤਾਂ ਪੂਰੇ ਆ, ਵੈਸੇ ਦੋ ਜਾਂ ਚਾਰ ਦਿਨ ਲੈ ਸਕਦੀ ਹੈ ਹਲੇ ਇਹ।
ਵੀ ਦੋ ਚਾਰ ਦਿਨ ਲੈ ਸਕਦੀ ਆ, ਊਂ ਦਿਨ ਪੂਰੇ ਹੈਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੂਜੇ ਸੂਏ ਦੇ ਵਿੱਚ ਆਪਾਂ ਇਹਦਾ ਕਿੰਨਾ ਦੁੱਧ ਚੋਇਆਗਾ?
ਇਹ ਪੰਦਰਾਂ ਤੋਂ ਸੋਲਾਂ ਕੁ ਲੀਟਰ ਦੁੱਧ ਦਿੱਤਾ ਜੀ ਮੇਰੇ ਕੋਲ ਇਹਨੇ।
ਪੰਦਰਾਂ ਸੋਲਾਂ ਆਪਾਂ ਜਾਣੀ ਕਿ ਚੋਇਆ ਦੂਜੇ ਸੂਏ ਦੇ ਵਿੱਚ।
ਹਾਂ, ਪੰਦਰਾਂ ਸੋਲਾਂ ਲੀਟਰ ਚੋਇਆ ਪਹਿਲਾਂ।
ਠੀਕ ਹੈ ਜੀ। ਤੇ ਇਸ ਵਾਰ ਫਿਰ ਕਿੰਨੀ ਕੁ ਉਮੀਦ ਆਪਾਂ ਨੂੰ?
ਬਸ ਵਧੂਗੀ, ਘਟਦੀ ਤਾਂ ਨਹੀਂ, ਬਾਕੀ ਸੇਵਾ ਸਰ।
ਠੀਕ ਆ, ਵੀ ਜਾਣੀ ਕਿ ਚੰਗੇ ਦੀ ਉਮੀਦ ਆ ਨਾ।
ਹਾਂ, ਚੰਗੇ ਦੁੱਧ ਦੀ ਉਮੀਦ ਆ, ਵਧੀਆ ਸੰਭੀ ਬੜੀ ਵੀ ਆ।
ਦੂਜੇ ਸੂਏ ਦੇ ਵਿੱਚ ਜਾਣੀ ਕਿ ਜਦੋਂ ਵਧੀਆ ਦੁੱਧ ਦਿੱਤਾ, ਪੰਦਰਾਂ ਸੋਲਾਂ ਲੀਟਰ ਦੁੱਧ ਬਹੁਤ ਹੁੰਦਾਗਾ, ਤੇ ਇਸ ਵਾਰ ਵੀ ਜਾਣੀ ਕਿ ਚੰਗੀ ਉਮੀਦ ਆ ਗਈ।
ਹਾਂਜੀ ਹਾਂਜੀ ਵਧੀਆ, ਹਾਂਜੀ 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 ਬਹੁਤ ਹੁੰਦਾ ਜੀ। ਹਾਂ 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 ਚੰਗੀ ਉਮੀਦ ਆ ਜੀ, ਵਧੀਆ।
ਤੇ ਬਾਕੀ ਸੰਭੀ ਬੜੀ ਚੰਗੀ ਆ ਹਨਾ।
ਠੀਕ ਆ ਜੀ, ਵਧੀਆ। ਹਾਂ, ਸਾਹਮਣੇ ਤੁਹਾਡੇ
ਤੇ ਊਂ ਬਾਈ ਚੋਣ ਚਾਣ ਚ ਕਿਵੇਂ ਰਹੀ ਆ, ਠੰਡੀ ਰਹੀ ਹੈਗੀ?
ਚੋਣ ਬਹੁਤ ਵਧੀਆ, ਠੰਡੀ ਸੀਲ ਹੈ, ਬਹੁਤ ਲੰਮਾ ਸਮਾਂ ਦੁੱਧ ਦਿੰਦੀ ਹੈ, ਬਹੁਤ ਘੱਟ ਟਾਈਮ ਭੱਜਦੀ ਹੈ ਦੁੱਧ ਨੂੰ।
ਠੀਕ ਆ। ਦੁੱਧ ਲੰਮਾ ਸਮਾਂ ਦੇ ਗਈ ਸੀ? ਠੀਕ ਹੈ, ਵੀ ਐਂਡ ਤਾਈਂ ਦੁੱਧ ਦੇਈ ਜਾਂਦੀ ਹੈਗੀ।
ਹਾਂ ਹਾਂ ਦੁੱਧ ਐਂਡ ਤੱਕ ਦੇਈ ਜਾਂਦੀ ਆ।
ਠੀਕ ਹੈ। ਤੇ ਥਣਾ ਥੁਣਾ ਨੂੰ ਸਾਫ਼ ਆ ਗਈ?
ਬਹੁਤ ਸਾਫ਼ ਆ, ਵਧੀਆ, ਬਹੁਤ ਵਧੀਆ ਚਵਾਈ ਆ, ਪੋਲੀ ਚਵਾਈ ਆ ਪੂਰੀ ਵਧੀਆ।
ਠੀਕ ਠੀਕ ਹੈ ਜੀ। ਤੇ ਆਪਾਂ ਰੇਟ ਕਿੰਨਾ ਰੱਖਦੇ ਆ ਇਹਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ, ਕੋਈ ਨਹੀਂ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂ, ਵੀਡੀਓ ਵੀ ਪਸੰਦ ਕਰ ਲਏ ਬੰਦਾ ਮੱਝ, ਫਿੱਟ ਕਰ ਲਏ।
ਠੀਕ ਹੈ ਜੀ। ਠੀਕ ਹੈ, ਫਿੱਟ ਕਰ ਲਏ ਵੀ ਮੁੜ ਕੇ ਵੀ ਰੇਟ ਫੋਨ ਤੇ ਕਨਫਰਮ ਕਰ ਲਏ।
ਹਾਂ ਹਾਂ ਰੇਟ ਫਿਰ ਹਾਂ ਕਰਦੇ ਹਾਂ।
ਦੋਸਤੋ ਰੇਟ ਫੋਨ ਤੇ ਹੋਊਗਾ, ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ, ਮੱਝ ਚੰਗੀ ਹੈਗੀ, ਬਾਕੀ ਤਸੱਲੀ ਕਰਨਾ ਫੇਰ ਵੀ ਤੁਹਾਡਾ ਫਰਜ਼ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ ਜੀ।
ਘਰ ਦੀ ਜੰਪ ਵਾਲਾ ਇਹ, ਤੇ ਦੂਜੇ ਸੂਏ ਪੰਦਰਾਂ ਤੋਂ ਸੋਲਾਂ ਲੀਟਰ ਇਹਦਾ ਦੁੱਧ ਦਿੱਤਾ ਹੋਇਆ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਬਾਈ ਨੇ। ਤੇ ਬਾਕੀ ਸੰਭੀ ਬਲੀ ਬਹੁਤ ਵਧੀਆ ਹੈਗੀ, ਚੰਗੀ ਆ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ, ਪੂਰੀ ਫੁੱਲ ਨਰੋਈ ਮੱਝ ਹੈਗੀ, ਸਿੰਗ ਕੁੰਡੇ ਆ, ਚੰਗੀ ਬਾਡੀ ਬਣਤਰ ਆ।
ਆ ਜਾ।
ਤੇ ਬਾਕੀ ਥੋੜਾ ਜਿਹਾ ਉੱਪਰਾ ਮੇਰੇ ਤੋਂ ਥੋੜਾ ਜਿਹਾ ਡਰਦੀ ਹੈ, ਕਿਉਂਕਿ ਘਰ ਬਾਈਆਂ ਦਾ ਪਿੱਛੇ ਹੈਗਾ ਤੇ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਤੇ ਹੈ ਵੀ ਖੇਤਾਂ ਦੇ ਵਿੱਚ, ਤਾਂ ਕਰਕੇ ਮੇਰੇ ਤੋਂ ਡਰਦੀ ਆ।
ਆ ਜਾ ਉਰੇ। ਪਾਣੀ ਪੀਣ ਲੱਗ ਗਈ।
ਵੈਸੇ ਅਸੀਂ ਹੈਗੀ ਤੇ ਆਪਾਂ ਨੇੜੇ ਨਹੀਂ ਜਾਂਦੇ ਜ਼ਿਆਦਾ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ।
ਡਰਨਾ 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 ਡਰਨਾ।
ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੌੜਾਈ ਬਹੁਤ ਹੈਗੀ ਬੈਕ ਸਾਈਡ ਤੋਂ। ਤੇ ਬਾਕੀ ਅਡਰ ਫਿਕਸ ਹੈਗਾ, ਕੋਈ ਲਮਕਮਾ ਅਡਰ ਨਹੀਂ, ਕੋਈ ਟੁੱਟਮਾ ਅਡਰ ਨਹੀਂ ਗਾ, ਬੰਦ ਹਵਾਨੇ ਦੇ ਵਿੱਚ ਹੈ। ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਮੁੱਢ ਮੋਟਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ। ਤੇ ਬਾਕੀ ਹਜੇ ਢਿੱਲ ਪਈ ਹੈਗੀ, ਅਡਰ ਹੁਣ ਵੀ ਚੰਗਾ ਤਿਆਰ ਹੈ, ਬਾਕੀ ਹਜੇ ਢਿੱਲ ਪਈ ਹੈ ਕਾਫੀ, ਮੈਂ ਦਾ ਵੀ ਹੋਰ ਅਡਰ ਚੰਗਾ ਤਿਆਰ ਕਰ ਲੈਣਾ ਇਹਨੇ ਮੌਕੇ ਤੇ। ਤੇ ਬੈਕ ਸਾਈਡ ਨੂੰ ਚੰਗਾ ਦਿਖਾਉਂਦੀ ਹੈਗੀ, ਸਾਰੇ ਪੱਖਾਂ ਤੋਂ ਚੰਗੀ ਆ, ਸੋਹਣੀ ਆ, ਸਾਫ ਸੁਥਰੀ ਆ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਰੇਟ ਫੋਨ ਤੇ ਹੋਊਗਾ, ਉਹ ਤੁਸੀਂ ਕਨਫਰਮ ਕਰ ਸਕਦੇ ਹੋ। ਲਓ ਵੀ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣੇ ਆ, ਥਣਾਂ ਦੇ ਵਿੱਚ ਸਪੇਸ ਬਹੁਤ ਵਧੀਆ ਹੈਗੀ, ਪੂਰੀ ਫੁੱਲ ਨਰੋਈ ਚੰਗੀ ਬਾਡੀ ਬਣਤਰ ਦੀ ਮੱਝ ਹੈਗੀ। ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਕੁੰਡੇ ਸਿੰਗ, ਸਾਰੇ ਪੱਖਾਂ ਤੋਂ ਚੰਗੀ ਹੈ, ਸਾਫ ਸੁਥਰੀ ਹੈ, ਚੰਗਾ ਦੁੱਧ ਦਿੱਤਾ ਪਿਆ, ਅਡਰ ਪੂਰਾ ਕੰਪੈਕਟ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਥਣ ਆਗੇ।
ਇੱਧਰਲੇ ਪਾਸੇ ਆ ਬਿਲਕੁਲ, ਇੱਧਰ ਆ ਜਾ, ਇੱਧਰ ਅੰਦਰ ਨੂੰ ਜਾਊ ਇਹ। ਇੱਧਰ ਹੋ ਜਾ, ਅੰਦਰ ਨੂੰ ਜਾਊ ਇਹ। ਆ ਜਾ ਆ ਜਾ ਆ ਜਾ।
ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇਹ ਅਡਰ ਤੁਸੀਂ ਦੇਖ ਸਕਦੇ ਹੋ, ਚੌੜਾਈ ਦੇ ਵਿੱਚ ਬਹੁਤ ਆ।